ਮੈਂ ਸਾਰਿਆਂ ਦੀ ਐਕਸਾਈਟਮੈਂਟ ਦੇਖ ਕੇ I'm very excited just to see everybody so happy.
Beat them today 7.5 to 5.
America ਦੇ ਸ਼ਹਿਰ ਹਿਊਸਟਨ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਗੋਲਫ ਮੈਚ ਦਾ ਆਯੋਜਨ ਕੀਤਾ ਗਿਆ, ਜਿਸ ਦੀ ਖਾਸੀਅਤ ਇਹ ਰਹੀ ਕਿ ਇਹ ਮੈਚ ਦੋਸਤੀ ਅਤੇ ਸਾਂਝ ਦੀ ਭਾਵਨਾ ਨੂੰ ਮਜ਼ਬੂਤ ਕਰਨ ਦੇ ਲਈ ਰੱਖਿਆ ਗਿਆ ਸੀ। ਇਹ ਮੈਚ ਪਾਕਿਸਤਾਨ ਅਮਰੀਕਾ ਗੋਲਫ ਐਸੋਸੀਏਸ਼ਨ ਅਤੇ ਅਮਰੀਕਨ punjabi ਚੈਰਿਟੀ ਗੋਲਫ ਐਸੋਸੀਏਸ਼ਨ ਦੇ ਵਿਚਕਾਰ ਖੇਡਿਆ ਗਿਆ। ਮੈਚ ਸ਼ੁਰੂ ਤੋਂ ਹੀ ਰੋਮਾਂਚਕ ਰਿਹਾ ਅਤੇ ਦੋਵੇਂ ਟੀਮਾਂ ਨੇ ਸ਼ਾਨਦਾਰ ਖੇਡ ਵਿਖਾਈ। ਮੈਦਾਨ ਦੇ ਵਿੱਚ ਮੌਜੂਦ ਦਰਸ਼ਕਾਂ ਅਤੇ ਖਿਡਾਰੀਆਂ ਨੇ ਦੋਵਾਂ ਨੇ ਹੀ ਇਸ ਖੇਡ ਦਾ ਖੂਬ ਆਨੰਦ ਮਾਣਿਆ। ਮੈਚ ਦੇ ਅਖੀਰ ਦੇ ਵਿੱਚ American punjabi charity golf association ਨੇ ਜਿੱਤ ਹਾਸਲ ਕੀਤੀ ਅਤੇ ਖੁਸ਼ੀ ਦਾ ਮਾਹੌਲ ਬਣਿਆ।
Today we had this third tournament against Pakistani Punjabi Houston team, and we beat them today 7.5 to 5. And the last year we beat him 15 to 1. And then we are part of APGCA from Houston, which is American Punjabi Golf Association charity tournament. And we play against the Pakistani guy because they want to play us, trying to make a tournament exciting. So today we beat, where's the trophy? There you go.
ਜਿੱਤ ਤੋਂ ਬਾਅਦ ਖਿਡਾਰੀਆਂ ਨੇ ਕਿਹਾ ਕਿ ਇਹ ਮੈਚ ਸਿਰਫ ਖੇਡ ਨਹੀਂ, ਸਗੋਂ ਦੋਸਤੀ ਦਾ ਇੱਕ ਪ੍ਰਤੀਕ ਹੈ। ਉਹਨਾਂ ਕਿਹਾ ਕਿ ਖੇਡਾਂ ਦੇ ਜ਼ਰੀਏ ਭਾਰਤ ਅਤੇ ਪਾਕਿਸਤਾਨ ਦੀਆਂ ਕਮਿਊਨਿਟੀਜ਼ ਦੇ ਵਿਚਕਾਰ ਪਿਆਰ ਅਤੇ ਸਮਝਦਾਰੀ ਦੀ ਭਾਵਨਾ ਹੋਰ ਮਜ਼ਬੂਤ ਹੋ ਸਕਦੀ ਹੈ।
ਅੱਜ ਦਾ ਟੂਰਨਾਮੈਂਟ ਬਹੁਤ ਕੰਪੀਟੀਟਿਵ ਸੀਗਾ, ਐਕਸਾਈਟਿੰਗ ਸੀਗਾ, ਫਨ ਭਰਿਆ ਸੀਗਾ। ਔਨ ਪੇਪਰਸ ਉਹਨਾਂ ਦੀ ਟੀਮ ਜਿਹੜੀਆਂ ਸੀਗੀਆਂ ਸਾਡੇ ਨਾਲੋਂ ਲੁੱਕਸ ਮੱਚ ਬੈਟਰ, ਪਰ ਸਿੰਘਾਂ ਦੇ ਜੋਸ਼ ਨਾਲ, ਐਕਸਾਈਟਮੈਂਟ ਨਾਲ ਉਹ ਮੁਕਾਬਲਾ ਨਹੀਂ ਕਰ ਸਕੀਆਂ। ਸੋ thank Waheguru.
ਬੋਲੇ ਸੋ ਨਿਹਾਲ।
ਮੈਂ ਸਾਰਿਆਂ ਦੀ ਐਕਸਾਈਟਮੈਂਟ ਦੇਖ ਕੇ I'm very excited just to see everybody so happy.
Yeah.
Okay?
Thank you.
And thanks everybody for your help, support, and playing with Josh and playing with teamwork. That's what we wanted. Okay? So I can see their faces. They were so competitive. They were so into the game.
I cannot even see we're going to lose it. Okay, so I think, yeah, it's a good team. APCGA is good organizations. We are doing this organization for 11 years, and we're going to have our own tournament on November 15th. So thanks, thanks everybody.
ਇਸ ਮੌਕੇ ਦੋਵਾਂ ਹੀ ਪਾਸਿਆਂ ਦੇ ਪ੍ਰਬੰਧਕਾਂ ਨੇ ਆਸ ਜਤਾਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਟੂਰਨਾਮੈਂਟ ਕਰਵਾਏ ਜਾਣਗੇ, ਤਾਂ ਜੋ ਦੋਵੇਂ ਦੇਸ਼ਾਂ ਦੇ ਲੋਕਾਂ ਵਿਚਕਾਰ ਭਾਈਚਾਰੇ ਦੀ ਭਾਵਨਾ ਹੋਰ ਵੀ ਵੱਧ ਸਕੇ। ਸਾਂਝੀ ਬੋਲੀ, ਸਾਂਝਾ ਖਾਣਾ, ਸਾਂਝਾ ਸੱਭਿਆਚਾਰ ਅਤੇ ਖੇਡਾਂ ਦੇ ਜ਼ਰੀਏ ਦੋਵੇਂ ਪੰਜਾਬਾਂ ਦੇ ਵਿਚਕਾਰ ਪ੍ਰੇਮ ਅਤੇ ਏਕਤਾ ਦਾ ਸੁਨੇਹਾ ਇਸ ਮੈਚ ਦੇ ਜ਼ਰੀਏ ਦਿੱਤਾ ਗਿਆ। ਇਸ ਮੈਚ ਦੀ ਕਾਮਯਾਬੀ ਦੇ ਲਈ ਪ੍ਰਬੰਧਕਾਂ ਦੀ ਬਹੁਤ ਹੀ ਸ਼ਲਾਘਾ ਹੋਈ। ਹਿਊਸਟਨ ਤੋਂ ਜਸਵੰਤ ਸਿੰਘ ਜੱਸੀ ਦੀ ਰਿਪੋਰਟ, Globalpunjabtv।